ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਟਰੰਪ ਪੁਤਿਨ ਦੇ ਮੁਲਾਕਾਤ ਮਗਰੋਂ ਭਾਰਤ ਤੇ ਅਮਰੀਕੀ ਟੈਰਿਫ ਵਧਣਗੇ ਜਾਂ ਘਟਣਗੇ, ਕੁਝ ਅਹਿਮ ਨੁਕਤਿਆਂ 'ਚ ਸਮਝੋ। ਇਸ ਤਰ੍ਹਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਤੇ ਪੰਜਾਹ ਪਰਸੈਂਟ ਟੈਰਿਫ ਲਗਾਇਆ ਹੈ, ਜੋ ਕਿ ਏਸ਼ੀਆਈ ਖੇਤਰਾਂ ਵਿੱਚ ਕਿਸੇ ਵੀ ਦੇਸ਼ ਤੇ ਲਗਾਇਆ ਗਿਆ ਸਭ ਤੋਂ ਵੱਧ ਟੈਰਿਫ ਹੈ। ਜਦ ਅਮਰੀਕੀ ਰਾਸ਼ਟਰਪਤੀ ਡੋਨਾਲਡ ਅਤੇ ਵਲਾਦੀਮੀਰ ਪੁਤਿਨ ਅਲਾਸਕਾ ਵਿੱਚ ਮੁਲਾਕਾਤ ਰਹੇ ਤਾਂ ਭਾਰਤ ਸਮੇਤ ਪੂਰੀ ਦੁਨੀਆ ਦੀ ਨਜ਼ਰਾਂ ਇੱਕ ਮੀਟਿੰਗ ਤੇ ਸਨ। ਇਸ ਤਰ੍ਹਾਂ ਵੱਡੀ ਖਬਰ ਸਾਹਮਣੇ ਆ ਰਹੀ। ਮੀਟਿੰਗ ਤੋਂ ਪਹਿਲਾਂ ਹੀ ਉਮੀਦ ਕੀਤੀ ਜਾ ਰਹੀ ਹੈ ਕਿ ਰੂਸ ਯੂਕਰੇਨ ਜੰਗ ਤੇ ਕੋਈ ਠੋਸ ਸਮਝੌਤਾ ਹੋਵੇਗਾ, ਪਰ ਅਜਿਹਾ ਨਹੀਂ ਹੋਇਆ। ਨਾ ਤਾਂ ਜੰਗ ਬੰਦ ਜੰਗਬੰਦੀ ਬਾਰੇ ਕੋਈ ਫੈਸਲਾ ਲਿਆ ਗਿਆ ਤੇ ਨਾ ਹੀ ਕਿਸੇ ਕਿਸਮ ਦੀ ਡੀਲ ਦਾ ਕੋਈ ਜ਼ਿਕਰ ਕੀਤਾ ਗਿਆ। ਮੀਟਿੰਗ ਤੋਂ ਕੁਝ ਦਿਨ ਪਹਿਲਾਂ ਹੀ ਅਮਰੀਕਾ ਵੱਲੋਂ ਭਾਰਤ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਜੇਕਰ ਟਰੰਪ ਪੁਤਿਨ ਗੱਲਬਾਤ ਅਸਫਲ ਹੋ ਜਾਂਦੀ ਹੈ ਤਾਂ ਅਮਰੀਕੀ ਭਾਰਤ ਟੈਰਿਫ ਵਧਾ ਸਕਦੀ ਹੈ। ਅਲਾਸਕਾ ਵਿੱਚ ਹੋਈ ਇੱਕ ਬੈਠਕ ਵਿੱਚ ਭਾਰਤ ਤੇ ਭਾਰਤ ਨੇ ਸਵਾਗਤ ਕੀਤਾ ਅਤੇ ਰੂਸ ਯੂਕਰੇਨ ਜੰਗ ਖਤਮ ਹੋਣ ਦੀ ਗੱਲ ਕੀਤੀ ਅਤੇ ਪੁਤਿਨ ਨੇ ਟਰੰਪ ਵਿੱਚ ਟਰੰਪ ਵਿਚਕਾਰ ਹੋਈ ਮੁਲਾਕਾਤ ਕਿਸੇ ਠੋਸ ਨਤੀਜੇ ਤੇ ਨਹੀਂ ਪਹੁੰਚੀ, ਪਰ ਅਤੇ ਭਾਰਤ ਵਿੱਚ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਹੈ ਕਿ ਟੈਰਿਫਾਂ ਨੂੰ ਲੈ ਕੇ ਹੁਣ ਟਰੰਪ ਭਾਰਤ ਪ੍ਰਤੀ ਕੀ ਰਵੱਈਆ ਹੋਵੇਗਾ। ਇਹ ਕੀ ਟੈਰਿਫਾਂ ਤੇ ਐਲਾਨ ਤੋਂ ਬਾਅਦ ਰੂਸ ਤੇ ਤੇਲ ਦੀਆਂ ਖਰੀਦਾਂ ਵੱਧ ਜਾਣ ਗਈਆਂ ਹਨ? ਭਾਰਤ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਰਣਧੀਰ ਜੈ ਜੈਸਵਾਲ ਨੂੰ ਪੁਤਿਨ ਤੇ ਟਰੰਪ ਵਿਚਕਾਰ ਹੋਈ ਮੁਲਾਕਾਤ ਤੇ ਅਧਿਕਾਰਤ ਪ੍ਰਤੀਕਿਰਿਆ ਦਿੱਤੀ।